ਅੱਜ ਮਿਤੀ 16/9/2025 ਨੂੰ ਗ੍ਰਾਮ ਪੰਚਾਇਤ ਤੇ ਗ੍ਰਾਮ ਸਭਾ ਅਟਾਰੀ ਦਾ ਇਕੱਠ ਪਿੰਡ ਦੀ ਸਾਂਝੀ ਥਾਂ ਤੇ ਹੋਇਆ, ਜਿਸ ਵਿੱਚ ਪਿੰਡ ਅਟਾਰੀ ਦੇ ਵਿੱਚ ਰਹਿ ਰਹੇ ਪ੍ਰਵਾਸੀ ਲੋਕਾਂ ਤੋਂ ਆ ਰਹੀਆਂ ਦਿੱਕਤਾਂ ਸੰਬੰਧੀ ਹੇਠ ਲਿਖੇ ਅਨੁਸਾਰ ਮਤੇ ਪਾਸ ਕੀਤੇ ਗਏ। ਮਤਾ ਨੰਬਰ 1, ਜਿਹੜੇ ਪ੍ਰਵਾਸੀ ਪਿੰਡ ਵਿੱਚ ਰਹਿ ਰਹੇ ਹਨ, ਜਿਨ੍ਹਾਂ ਦੇ ਵੋਟਰ ਕਾਰਡ ਅਤੇ ਆਧਾਰ ਕਾਰਡ ਤੇ ਰਾਸ਼ਨ ਕਾਰਡ ਬਣੇ ਹੋਏ ਹਨ, ਉਹ ਕਟਵਾਏ ਜਾਣਗੇ। ਨੰਬਰ 2, ਜੋ ਪ੍ਰਵਾਸੀ ਜਿਸ ਦੇ ਮਕਾਨ ਵਿੱਚ ਰਹਿ ਰਿਹਾ ਹੈ, ਉਸ ਦੀ ਜ਼ਿੰਮੇਵਾਰੀ ਮਕਾਨ ਮਾਲਕ ਦੀ ਹੋਵੇਗੀ। ਉਹ ਮਕਾਨ ਮਾਲਕ ਪ੍ਰਵਾਸੀ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਏਗਾ ਤੇ ਪੰਚਾਇਤ ਨੂੰ ਸੂਚਿਤ ਕਰੇਗਾ। ਜਿਹੜੇ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਹੋਵੇਗਾ, ਉਹ ਪਿੰਡ ਵਿੱਚ ਨਹੀਂ ਰਹਿ ਸਕੇਗਾ। ਜਿਹੜੇ ਮਕਾਨ ਮਾਲਕਾਂ ਨੇ ਪ੍ਰਵਾਸੀਆਂ ਦੀਆਂ ਜ਼ਿੰਮੇਵਾਰੀਆਂ ਨਹੀਂ ਲਈ ਹੈ, ਉਹ 30/9/2025 ਤੱਕ ਮਕਾਨ ਖਾਲੀ ਕਰਨਗੇ। ਜਿਹੜੇ ਪ੍ਰਵਾਸੀ ਰਾਜ ਮਿਸਤਰੀ ਪਿੰਡ ਵਿੱਚ ਮਕਾਨ ਬਣਾਉਣ ਦਾ ਕੰਮ ਕਰਦੇ ਹਨ, ਉਹ ਪਹਿਲਾਂ ਚੱਲ ਰਹੇ ਕੰਮ ਪੂਰੇ ਕਰਨਗੇ ਤੇ ਅੱਗੇ ਤੋਂ ਕੋਈ ਵੀ ਨਵਾਂ ਕੰਮ ਨਹੀਂ ਕਰਨਗੇ। ਖੇਤੀਬਾੜੀ ਦੇ ਕੰਮਾਂ ਲਈ ਜੋ ਪ੍ਰਵਾਸੀ ਲੇਬਰ ਫਸਲਾਂ ਦੀ ਕਟਾਈ, ਲਵਾਈ ਲਈ ਆਵੇਗੀ, ਉਹ ਕੰਮ ਕਰਕੇ ਵਾਪਸ ਚਲੀ ਜਾਵੇਗੀ। ਨੰਬਰ 7, ਪਿੰਡ ਦਾ ਕੋਈ ਵੀ ਵਿਅਕਤੀ ਪ੍ਰਵਾਸੀਆਂ ਨੂੰ ਜ਼ਮੀਨ ਨਹੀਂ ਵੇਚੇਗਾ ਤੇ ਨਾ ਹੀ ਮਕਾਨ ਵਗੈਰਾ ਵੇਚੇਗਾ। ਜੇਕਰ ਕੋਈ ਵਿਅਕਤੀ ਇਸ ਤਰ੍ਹਾਂ ਕਰਦਾ ਹੈ ਤਾਂ ਪੰਚਾਇਤ ਉਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਠੀਕ ਹੈ ਜੀ। ਕੋਈ ਹੋਰ ਗੱਲ ਹੈ ਤਾਂ ਦੱਸੋ। ਕੋਈ ਹੋਰ ਗੱਲ ਹੈ ਤਾਂ ਉਹ ਤੁਸੀਂ ਦੱਸ ਸਕਦੇ ਹੋ।